ਸਾਰੇ ਟੀਵੀ ਦੇਖਣੇ ਰੋਜ਼, ਕਿਸੇ ਮੈਡਮ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਬੱਚੇ ਦਾ ਉਂਗਲਾਂ ਕੱਟੀਆਂ ਜਾਣ ਡਈਆਂ, ਕਿਸੇ ਦਾ ਹੱਥ ਕੱਟਿਆ ਜਾਣ ਡਿਆ। ਰੋਜ਼ਾਨਾ ਹੀ ਬਹੁਤ ਜ਼ਿਆਦਾ ਗਲਤ ਹੋ ਰਿਹਾ ਵਾ। ਇਹ ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ। ਸਾਡੇ ਸਰਪੰਚ ਸਾਹਿਬ ਰਾਜੇ ਕਹਿੰਦੇ ਬਹੁਤ ਵਧੀਆ 2 ਦਿਨ ਤੋਂ ਅਨਾਊਂਸਮੈਂਟ ਕਰਨ ਡਏ ਆ, ਘਰ ਘਰ ਚੌਕੀਦਾਰ ਕਹਿਣ ਡਿਆ ਕਿ ਆਪਣੇ ਬੱਚਿਆਂ ਨੂੰ ਸੁਧਾਰੋ, ਚਾਈਨਾ ਡੋਰ ਨਹੀਂ ਹੋਣੀ ਚਾਹੀਦੀ ਪਿੰਡ ਦੇ ਵਿੱਚ। ਤੇ ਆਪਾਂ ਪੂਰਾ ਬਾਈਕਾਟ ਕੀਤਾ ਜੀ ਇਸ ਵਾਸਤੇ। ਬਹੁਤ ਲੋਕੀ ਸਿੱਖ ਮਦਦ ਲੈਣਗੇ, ਬਹੁਤ ਚੰਗੀ ਗੱਲ ਹੈ, ਕੋਈ ਮਾੜਾ ਕੰਮ ਨਹੀਂ ਹੈਗਾ। ਆਪਾਂ ਕਿਹੜੇ ਬੱਚਿਆਂ ਨੂੰ ਕਿਸੇ ਨਸ਼ੇ ਮਗਰ ਲਾਉਣ ਡਏ ਜਾਂ ਗਲਤ ਪਾਸੇ ਲਾਉਣ ਡਏ, ਚੰਗੇ ਪਾਸੇ ਲਾਉਣ ਡਏ ਕਿ ਬੱਚਿਓ ਚੰਗੇ ਕਰਮ ਕਰੋ, ਕ੍ਰਿਕਟ ਖੇਡੋ, ਫੁੱਟਬਾਲ ਖੇਡੋ, ਹੋਰ ਚੰਗੇ ਕੰਮ ਕਰੋ, ਗੌਰਮੈਂਟ ਵੀ ਤੁਹਾਡੇ ਪੂਰੇ ਹੈਲਪ ਕਰੇਗੀ। ਚਾਈਨਾ ਡੋਰ ਲਿਆ ਕੇ ਆਪਾਂ ਪੰਛੀਆਂ ਦੇ ਪਰ ਕੱਟਦੇ ਹਾਂ, ਬੱਚਿਆਂ ਦੇ ਗਲੇ ਕੱਟਦੇ ਹਾਂ, ਉਹ ਸਾਡੇ ਵਾਸਤੇ ਸ਼ੋਭਾ ਨਹੀਂ ਦਿੰਦੀ।
ਹਾਂਜੀ, ਅਸੀਂ ਸਾਰੇ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਲਿਆ ਸੀ, ਜਿਹੜੀ ਚਾਈਨਾ ਡੋਰ ਆ, ਉਹ ਆਪਣੇ ਲਈ ਤੇ ਸਹੀ ਨਹੀਂ ਹੈ, ਨਾਲ ਵਾਤਾਵਰਨ ਲਈ ਨਹੀਂ ਸਹੀ। ਤੇ ਜਿਵੇਂ ਛੋਟੇ ਬੱਚੇ ਸਾਡੇ ਭੈਣ ਭਰਾ ਆ, ਉਹ ਡੋਰ ਉਹਨਾਂ ਦੇ ਹੱਥ ਫਿਰਦੀ ਆ, ਉਹਨਾਂ ਦੇ ਗਲੇ 'ਤੇ ਫਿਰ ਸਕਦੀ, ਉਹਨਾਂ ਨੂੰ ਸੱਟ ਪੈ ਸਕਦੀ। ਤੇ ਜਿਹਦੇ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਆਹ ਜਿੰਨੇ ਵੀ ਕੱਟੂ ਆ, ਚਾਈਨਾ ਡੋਰ ਆ, ਇਹਨੂੰ
ਵੇਖੋ ਜੀ, ਚਾਈਨਾ ਡੋਰ ਦੇ ਨਾਲ ਕਾਫੀ ਐਕਸੀਡੈਂਟ ਹੋਣ ਡਏ ਸੀਗੇ, ਛੋਟੇ ਛੋਟੇ ਬੱਚਿਆਂ ਦਾ ਨੁਕਸਾਨ ਹੋਣ ਡਿਆ ਸੀਗਾ ਤੇ ਪੰਛੀਆਂ ਦਾ ਵੀ, ਵਾਤਾਵਰਨ ਦਾ ਵੀ ਨੁਕਸਾਨ ਹੋਣ ਡਿਆ ਸੀਗਾ। ਤੇ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਗੱਲ ਕੀਤੀ ਤੇ ਉਹ ਸਾਡੀ ਇਸ ਗੱਲ ਦੇ ਵਿੱਚ ਰਾਜੀ ਹੋ ਗਏ ਵੀ ਠੀਕ ਹੈ, ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰਦੇ ਹਾਂ। ਹਾਂਜੀ, ਬਿਲਕੁਲ, ਜਿੰਨੇ ਵੀ ਬੱਚੇ ਸੀਗੇ, ਨੌਜਵਾਨ ਸੀਗੇ, ਬਹੁਤ ਸਾਰੇ ਬੱਚਿਆਂ ਨੇ, ਨੌਜਵਾਨਾਂ ਨੇ ਸਾਡਾ ਇਸ ਚੀਜ਼ ਦੇ ਵਿੱਚ ਸਮਰਥਨ ਕੀਤਾ ਵਾ ਤੇ ਆਪਣੀ ਜੋ ਵੀ ਇਹਨਾਂ ਦੀ ਡੋਰ ਹੈਗੀ ਲਿਆ ਕੇ ਇੱਥੇ ਜਲਾਈ ਗਈ ਸਾਰਿਆਂ ਦੇ ਸਾਹਮਣੇ। ਨਹੀਂ ਜੀ, ਬਿਲਕੁਲ ਨਹੀਂ। ਅਸੀਂ ਸਵੇਰ ਦੀ ਦੋ ਟਾਈਮ ਆਪਾਂ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰਵਾਈ ਹੋਈ ਆ। ਫਿਰ ਅਸੀਂ ਸਾਰੇ ਪਿੰਡ ਦੇ ਵਿੱਚ ਵੀ ਚੌਕੀਦਾਰ ਵੱਲੋਂ ਵੀ ਅਨਾਊਂਸ ਕੀਤਾ ਗਿਆ ਵਾ ਕਿ ਚਾਈਨਾ ਡੋਰ ਦਾ ਜੋ ਵੀ ਹੈਗਾ ਬਾਈਕਾਟ ਕਰੋ। ਤੇ ਇਸ ਤੋਂ ਉੱਠ ਕੇ ਜਿਹੜਾ ਵੀ ਕੋਈ ਇਹਨੂੰ ਅੱਗੇ ਲੈ ਕੇ ਚੱਲਦਾ ਵਾ, ਉਹ ਖੁਦ ਜ਼ਿੰਮੇਵਾਰ ਹੋਊ। ਪੰਚਾਇਤ ਉਹਦੇ ਪ੍ਰਤੀ ਕੋਈ ਵੀ ਨਹੀਂ ਕਰੂਗੀ, ਉਹਦੀ ਹੈਲਪ ਕੋਈ ਨਹੀਂ ਕਰੂਗੀ। ਮੇਰੀ ਗੱਲ ਹੋਈ ਸੀ, ਐਸਐਚਓ ਸਾਹਿਬ ਨੇ ਵੀ ਸਾਨੂੰ ਇਸ ਚੀਜ਼ ਦੇ ਵਿੱਚ ਕਿਹਾ ਵਾ ਕਿ ਤੁਸੀਂ ਇਸ ਚੀਜ਼ ਦੇ ਨਾਲ ਆਪਣੇ ਪਿੰਡ ਦੇ ਵਿੱਚ ਬੱਚਿਆਂ ਨਾਲ, ਨੌਜਵਾਨਾਂ ਨਾਲ ਗੱਲ ਕਰਕੇ ਤੇ ਇਹਦਾ ਬਾਈਕਾਟ ਕਰਵਾਓ। ਬਾਅਦ ਵਿੱਚ ਕੋਈ ਅਗਰ ਕਾਰਵਾਈ ਹੁੰਦੀ ਆ ਤੇ ਉਹ ਪੁਲਿਸ ਫਿਰ ਆਪ ਇਹਦੀ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਹੈਗਾ ਕਰੂਗੀ। ਅਸੀਂ ਬਿਲਕੁਲ ਵੀ ਕਿਸੇ ਦੀ ਮਦਦ ਨਹੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਸੰਕਲਪ ਲਿਆ ਹੈ ਚਾਈਨਾ ਡੋਰ ਨੂੰ ਦਾ ਬਾਈਕਾਟ ਕੀਤਾ, ਇਸ ਤਰ੍ਹਾਂ ਲੱਗਦਾ ਕਿ ਹੋਰਨਾਂ ਪਿੰਡਾਂ ਦੇ ਵੀ ਸਰਪੰਚਾਂ ਨੂੰ ਬਾਈਕਾਟ ਕਰਨਾ ਚਾਹੀਦਾ?
ਚਾਹੀਦਾ, ਚਾਹੀਦਾ, ਬਿਲਕੁਲ। ਹਰ ਪਿੰਡ ਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਜ਼ਰੂਰੀ ਆ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਵਾ। ਡੇਲੀ ਦੀਆਂ ਨਿਊਜ਼ਾਂ ਆ ਰਹੀਆਂ ਨੇ। ਜੇ ਇਹਨਾਂ ਨਿਊਜ਼ਾਂ ਨੂੰ ਵੀ ਦੇਖ ਕੇ ਕੋਈ ਬੰਦਾ, ਕੋਈ ਵੀ ਪਿੰਡ ਮਤਲਬ ਉਹ ਉੱਠ ਕੇ ਖੜ੍ਹਾ ਨਹੀਂ ਹੁੰਦਾ, ਤੇ ਫਿਰ ਬਹੁਤ ਸ਼ਰਮ ਵਾਲੀ ਗੱਲ ਆ।
ਹਰ ਇੱਕ ਪਿੰਡ ਨੂੰ ਇਹਦੇ ਪ੍ਰਤੀ ਆਪਣੀ ਵਫਾਦਾਰੀ ਵਿਖਾਉਣੀ ਚਾਹੀਦੀ ਹੈ।
ਚੰਗੀ ਗੱਲ ਹੈ, ਬੱਚਿਆਂ ਦੇ ਫਾਇਦੇ ਵਾਸਤੇ, ਕੋਈ ਨੁਕਸਾਨ ਨਹੀਂ।